ਅਲੀਸ਼ਾ ਜੀ ਪ੍ਰਭੂ ਦਾ ਵਚਨ ਲੈ ਕੇ ਆ ਰਹੇ ਆ। ਪ੍ਰਭੂ ਦੇ ਵਚਨ ਦਾ, ਪ੍ਰਭੂ ਦੇ ਦਾਸਾਂ ਦਾ ਹੱਥ ਉੱਪਰ ਨੂੰ ਚੱਕ ਕੇ ਤਾੜੀ ਮਾਰ ਕੇ ਸਵਾਗਤ ਕਰਾਂਗੇ।
ਹਾਲੇਲੂਇਆ। ਦੋਨੋਂ ਹੱਥ ਉਠਾਈਏ ਉੱਚੀ ਆਵਾਜ਼ ਵਿੱਚ, ਯਿਸੂ ਜੀ ਤੁਹਾਡਾ ਧੰਨਵਾਦ, ਯਿਸੂ ਜੀ ਤੁਹਾਡਾ ਸਵਾਗਤ ਸਾਡੇ ਦਿਲਾਂ ਵਿੱਚ, ਸਾਡੇ ਘਰਾਂ ਵਿੱਚ, ਸਾਡੇ ਚਰਚ ਵਿੱਚ ਤੁਹਾਡਾ ਮੋਸਟ welcome, ਸ਼ਾਨਦਾਰ ਸਵਾਗਤ ਮਸੀਹ ਦਾ, ਯਿਸੂ ਮਸੀਹ ਦਾ, ਪਿਤਾ ਪਰਮੇਸ਼ਵਰ ਦਾ, ਪਵਿੱਤਰ ਆਤਮਾ ਜੀ ਦਾ ਸਵਾਗਤ, ਸਵਾਗਤ, ਸਵਾਗਤ। ਹਾਲੇਲੂਇਆ। ਹੁਣ ਮੈਂ ਤੁਹਾਡਾ ਵੀ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ। ਪ੍ਰਭੂ ਦੀ ਹਜ਼ੂਰੀ ਵਿੱਚ ਤੁਸੀਂ ਇੱਕ ਦੂਸਰੇ ਦਾ ਵੀ ਸਵਾਗਤ ਕਰੋ, ਜੈ ਮਸੀਹ ਦੀ ਕਰੋ, ਨਾਲ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ, ਕਿਉਂਕਿ ਆਪਾਂ ਸਾਰੇ ਪ੍ਰਭੂ ਦਾ ਇੱਕ ਪਰਿਵਾਰ ਹਾਂ। ਯਿਸੂ ਮਸੀਹ ਨੇ ਕੀ ਕਿਹਾ ਹੈ? ਆ ਬੈਠੇ ਮੇਰੇ ਭੈਣ ਭਰਾ ਜਿਹੜੇ ਪਰਮੇਸ਼ਵਰ ਦਾ ਵਚਨ ਸੁਣਦੇ ਤੇ ਉਸ ਨੂੰ, ਹਾਲੇਲੂਇਆ। ਤੁਹਾਨੂੰ ਪਤਾ ਤੁਸੀਂ ਕਿਹਦਾ ਪਰਿਵਾਰ ਹੋ? ਪ੍ਰਭੂ ਯਿਸੂ ਮਸੀਹ ਦਾ। ਹਾਲੇਲੂਇਆ। ਕਿਹਦਾ ਪਰਿਵਾਰ ਹੈ? ਪ੍ਰਭੂ ਯਿਸੂ ਮਸੀਹ ਦਾ ਪਰਿਵਾਰ ਹਾਂ ਆਪਾਂ, ਤੁਸੀਂ ਤੇ ਮੈਂ। ਔਰ ਹੁਣੇ ਗਵਾਹੀ ਦੇ ਰਹੇ ਸੀਗੇ ਸਾਡੇ ਭਾਈ ਕਸ਼ਮੀਰ ਜੀ ਕਿ ਕਿਸ ਤਰ੍ਹਾਂ ਉਹਨਾਂ ਨੇ ਬਲੇਸਿੰਗ ਪਾਈ। ਤਾਂ ਮੇਰੇ ਵੀ ਮਨ 'ਚ, ਆਤਮਾ 'ਚ ਮੈਸੇਜ ਹੈ ਕਿ ਮੈਂ ਇਸ ਦੇ ਨਾਲ ਹੀ ਤੁਹਾਨੂੰ ਹੋਰ ਜ਼ਿਆਦਾ ਬਰਕਤ ਵਾਲੇ ਰਾਸਤੇ ਤੇ ਚਲਾਵਾਂ, ਤੁਸੀਂ ਹੋਰ ਆਸ਼ੀਸ਼ ਪਾਓ। ਸਿਰਫ ਦੁਨਿਆਵੀ ਹੀ ਨਹੀਂ ਬਲਕਿ ਆਤਮਿਕ ਬਰਕਤਾਂ ਵੀ ਸਾਡੇ ਜੀਵਨ 'ਚ ਹੋਣੀਆਂ ਬਹੁਤ ਜ਼ਰੂਰੀ ਹੈ। ਕਿਉਂਕਿ ਜੇ ਸੰਸਾਰਿਕ ਚੀਜ਼ਾਂ, ਉਹਨਾਂ ਬਾਰੇ ਪ੍ਰਭੂ ਨੇ ਕਿਹਾ ਜੇ ਕੋਈ ਸਾਰਾ ਜਗਤ ਕਮਾ ਲਏ ਪਰ ਆਪਦੀ ਜਾਨ ਨੂੰ ਨਾ ਬਚਾਏ ਤੇ ਉਹਨੂੰ ਕੋਈ ਵੀ ਲਾਭ। ਸਾਨੂੰ ਸਰੀਰਕ ਤੇ ਸੰਸਾਰਿਕ ਬਰਕਤਾਂ ਨਾਲੋਂ ਵੱਧ ਕੇ ਸਾਡੇ ਕੋਲੇ ਆਤਮਿਕ ਬਰਕਤਾਂ ਹੋਣੀਆਂ ਚਾਹੀਦੀਆਂ। ਤੁਸੀਂ ਕਿੰਨੇ ਲੋਕ ਆਤਮਾ 'ਚ ਵਧਣਾ ਚਾਹੁੰਦੇ ਹੋ? ਤੁਹਾਡੇ ਦਰਸ਼ਨ ਵਧਣ, ਚਮਤਕਾਰ ਵਧਣ, ਆਤਮਾ ਦੇ ਫਲ ਵਧਣ, ਆਤਮਾ ਦੇ ਵਰਦਾਨ ਵਧਣ, ਪਵਿੱਤਰ ਆਤਮਾ ਦੀ ਅੱਗ ਵਧੇ। ਇਹ ਮਸਾ ਡਬਲ ਵੀ ਹੋ ਜਾਂਦਾ ਹੈ। ਅਲੀਸ਼ਾ ਨੇ ਦੁੱਗਣਾ ਮੰਗਿਆ ਤੇ ਉਹਨੂੰ ਮਿਲਿਆ ਕਿ ਨਹੀਂ? ਹੈ ਨਾ, ਏਲੀਆ ਨਾਲੋਂ ਵੀ ਕਿੰਨਾ ਹੋ ਗਿਆ। ਹਾਲੇਲੂਇਆ। ਪਰ ਉਹ ਕਿਵੇਂ ਹੋਇਆ, ਅੱਜ ਆਪਾਂ ਇਹੀ ਸਿੱਖਾਂਗੇ ਕਿਵੇਂ ਹੋਇਆ, ਹੈ ਨਾ। ਤਾਂ ਆਈਏ ਅਸੀਂ ਪੜ੍ਹਦੇ ਹਾਂ ਮੱਤੀ ਦੀ ਅੰਜੀਲ, ਉਸਦੇ 25 ਅਧਿਆਏ ਦਾ 21 vachan.
ਮੱਤੀ 25 ਦਾ 21।
ਉਹਦੇ ਮਾਲਕ ਨੇ ਉਸ ਨੂੰ ਕਿਹਾ, ਹੇ ਚੰਗੇ ਅਤੇ ਵਫ਼ਾਦਾਰ ਨੌਕਰ, ਸ਼ਾਬਾਸ਼, ਤੂੰ ਤਾਂ ਥੋੜੇ ਜਿਹੇ ਵਿੱਚ ਵਫ਼ਾਦਾਰ ਰਿਹਾ।
ਹਾਂ।
ਮੈਂ ਤੈਨੂੰ ਬਹੁਤ ਸਾਰੇ ਉੱਤੇ ਅਧਿਕਾਰ ਦੇਵਾਂਗਾ। ਤੂੰ ਆਪਣੇ ਮਾਲਕ ਦੀ ਖੁਸ਼ੀ ਵਿੱਚ ਸ਼ਾਮਿਲ ਹੋ।
ਹਾਲੇਲੂਇਆ। ਮਾਲਕ ਨੇ ਕੀ ਆਖਿਆ? ਤੂੰ ਥੋੜੇ ਵਿੱਚ ਕੀ ਰਿਹਾ ਹੈ? ਵਫਾਦਾਰ, ਇਮਾਨਦਾਰ। ਤੇ ਹੁਣ ਤੇਰੀ ਇਮਾਨਦਾਰੀ ਦੇ ਕਾਰਨ, ਤੇਰੀ ਵਫਾਦਾਰੀ ਦੇ ਕਾਰਨ ਮੈਂ ਤੈਨੂੰ ਕੀ ਕਰਾਂਗਾ? ਬਹੁਤ ਸਾਰਾ ਦਿਆਂਗਾ। ਬੋਲੋ, ਹੈ ਨਾ? ਕਿੱਦਾਂ ਹੁੰਦਾ? ਦੋਵੇਂ ਹੱਥ ਕਰਕੇ ਨਾ, ਇੰਨਾ। ਬੋਲੋ, ਬਹੁਤ ਸਾਰਾ। ਬੋਲੋ ਜੀ, ਅਨਲਿਮਟਿਡ ਪ੍ਰਭੂ ਦੇਣ ਦੇ ਲਈ ਤਿਆਰ ਹੋ ਜਾਂਦਾ ਆ। ਤੇ ਸਟਾਰਟਿੰਗ ਕਿੱਥੋਂ ਕੀਤੀ ਉਹਨੇ? ਤੂੰ ਥੋੜੇ ਵਿੱਚ ਵਫਾਦਾਰ ਹੈ। ਤੂੰ ਥੋੜੇ ਵਿੱਚ ਕੀ ਹੈ? ਕਿਉਂਕਿ ਹੁਣ ਬਹੁਤ ਸਾਰੇ ਲੋਕ ਇਹ ਸੋਚ ਰਹੇ ਹੋਣਗੇ, ਸਾਡੇ ਕੋਲੇ ਥੋੜਾ ਹੈ, ਸਾਡੀ ਤਨਖਾਹ ਥੋੜੀ ਹੈ, ਸਾਡਾ ਕਾਰੋਬਾਰ ਛੋਟਾ ਹੈ, ਹੈ ਨਾ, ਸਾਡਾ ਘਰ ਮਕਾਨ ਵੀ ਛੋਟਾ ਹੈ। ਪਰ ਇਹਦੇ ਲਈ ਪਰਮੇਸ਼ਵਰ ਨੂੰ ਜਿਹੜਾ ਆ ਬਰਕਤ ਦੇਣ 'ਚ ਕੋਈ ਪ੍ਰੋਬਲਮ ਨਹੀਂ ਹੈ। ਇਸੇ ਲਈ ਕਿ ਜਿਹੜਾ ਕੋਲੇ ਥੋੜਾ ਹੈ, ਉਹਨਾਂ ਨੂੰ ਉਹ ਬਹੁਤ ਵਧਾਉਣਾ ਚਾਹੁੰਦਾ ਹੈ। ਪਰ ਥੋੜੇ ਵਾਲਿਆਂ ਨੂੰ ਕਰਨਾ ਕੀ ਪਏਗਾ? ਬੋਲੋ, ਮਾਤਬਰ, ਵਫਾਦਾਰ, ਆਗਿਆਕਾਰ। ਹੰਨਾ ਭੈਣ ਨੇ ਇੱਕ ਵਿੱਚ, ਇੱਕ ਥੋੜਾ ਹੁੰਦਾ ਹੈ, 10 ਜ਼ਿਆਦੇ ਹੁੰਦੇ ਆ। ਬੋਲੋ, 10। ਇੱਕ ਕੀ ਹੁੰਦਾ ਹੈ? ਇੱਕ, ਹੈ ਨਾ? ਉਹਨੇ ਇੱਕ ਚ ਹੀ ਮਾਤਬਾਰੀ ਵਿਖਾਈ, ਇਮਾਨਦਾਰੀ ਵਿਖਾਈ। ਬੋਲੋ, ਬਹੁਤਾ ਮਿਲਿਆ ਕਿ ਨਹੀਂ? ਮਾਲਕ ਨੇ ਬਹੁਤਾ ਦਿੱਤਾ ਕਿ ਨਹੀਂ? ਇੱਕ ਦਿੱਤਾ ਤੇ ਪਰਮੇਸ਼ਵਰ ਨੇ ਪੰਜ ਬੱਚੇ ਉਹਨੂੰ ਹੋਰ ਦੇ ਦਿੱਤੇ। ਪੰਜ ਜ਼ਿਆਦੇ ਹੁੰਦੇ ਕਿ ਇੱਕ? ਮਾਤਬਾਰ ਕਿੰਨਿਆਂ ਚ ਨਿਕਲੀ ਸੀ? ਇੱਕ ਚ। ਉਹਨੇ ਵਾਅਦਾ ਕੀਤਾ, ਪ੍ਰਭੂ ਤੂੰ ਮੈਨੂੰ ਇੱਕ ਹੀ ਦੇ, ਮੈਂ ਇਹ ਤੇਰੀ ਸੇਵਾ ਵਿੱਚ ਲਾਵਾਂਗੀ, ਸੇਵਾ ਵਿੱਚ ਦੇ ਦਾਂਗੀ। ਮੇਰੀ ਸ਼ਰਮਿੰਦਗੀ ਤੋਂ ਮੈਨੂੰ ਬਚਾ, ਮੇਰੀ ਨਿੰਦਿਆ ਨੂੰ ਦੂਰ ਕਰ ਦੇ, ਤਾਨੇ ਮਿਹਣਿਆਂ ਨੂੰ ਦੂਰ ਕਰ, ਮੈਨੂੰ ਬਚਾ, ਤੇ ਉਹ ਵੀ ਮੈਂ ਤੇਰੀ ਸੇਵਾ ਵਿੱਚ। ਤੇ ਪ੍ਰਭੂ ਨੇ ਦਇਆ ਕੀਤੀ ਤੇ ਫਿਰ ਕੀ ਹੋ ਗਿਆ? ਬੇਟਾ ਦੇ ਦਿੱਤਾ। ਹੁਣ ਖੁਦਾ ਨੇ ਉਹਨੂੰ ਵੇਖਿਆ, ਮੈਂ ਵੇਖਾਂ ਬਹੁਤ ਸਾਰੇ ਲੋਕ ਲੈਣ ਵੇਰੀ, ਬਰਕਤ ਲੈਣ ਵੇਰੀ ਕੁਝ ਹੋਰ ਤੇ ਉਹਦੇ ਚ ਇਮਾਨਦਾਰ ਹੋਣ ਲਈ ਹੋਰ ਹੋ ਜਾਂਦੇ।
ਉਦੋਂ ਬਦਲ ਜਾਂਦੇ ਆ, ਉਦੋਂ ਜਾਂ ਮਨਮਰਜ਼ੀ ਦੇ ਨਾਲ ਤੇ ਜਾਂ ਫਿਰ ਆਪਦੀਆਂ ਹੋਰ ਸ਼ਰਤਾਂ ਰੱਖ ਲੈਣੀਆਂ, ਹੁਣ ਜਾਂਦਾ ਫਿਰ ਮੈਨੂੰ ਹੋਰ ਦੇ। ਜੇ ਇਮਾਨਦਾਰ ਉਹ ਨਾ ਹੁੰਦੀ ਤੇ ਉਹਦੇ ਕੋਲੇ ਵੀ ਕਈ ਤਰ੍ਹਾਂ ਦੇ, ਅੱਛਾ ਪ੍ਰਭੂ ਇੱਕ ਦੇ ਦਿੱਤਾ, ਮੈਂ ਤੇਰਾ ਬੜਾ ਧੰਨਵਾਦ ਕਰਦੀ, ਮੈਂ ਗਵਾਹੀ ਦੇ ਦੂੰਗੀ, ਪਰ ਜਿਹੜਾ ਮੈਂ ਛੱਡ ਕੇ ਆਉਣਾ ਤਾਂ ਫਿਰ ਤੈਨੂੰ ਪਤਾ ਮੇਰਾ ਜੀ ਨਹੀਂ ਲੱਗਣਾ, ਤੂੰ ਇਉਂ ਕਰ ਇੱਕ ਹੋਰ ਦੇ ਦੇ, ਇੱਕ ਨਾਲ ਤੇਰਾ ਜੀ ਲੱਗ ਜੂ, ਇੱਕ ਨਾਲ ਮੇਰਾ ਲੱਗ ਜੂ, ਜਦੋਂ ਦੇ ਦੇਗਾ ਉਦੋਂ ਛੱਡ ਆਉਂ। ਬੜੇ ਬਹਾਨੇ ਹੁੰਦੇ ਨੇ ਲੋਕਾਂ ਕੋਲੇ। ਇਹ ਇਮਾਨਦਾਰੀ ਨਹੀਂ ਹੈ, ਇਹ ਵਫਾਦਾਰੀ ਨਹੀਂ ਹੈ। ਅਗਰ ਅੱਜ ਹੀ ਜੋ ਕੁਝ ਸਾਡੇ ਕੋਲ ਹੈ ਅਸੀਂ ਪ੍ਰਭੂ ਨੂੰ ਉਸ ਇੱਕ ਅੱਛੇ ਚਾਕਰ ਦੀ ਤਰ੍ਹਾਂ ਕਰਕੇ ਵਿਖਾਈਏ। ਮਾਲਕ ਨੇ 5 ਦਿੱਤੇ, ਉਹਨੇ ਬਹਾਨੇ ਨਹੀਂ ਲੱਭੇ, ਲੈ ਪੰਜਾਂ ਦਾ ਮੇਰਾ ਕੀ ਬਿਜ਼ਨਸ ਹੋ ਜਾਊਗਾ, ਕੋਈ 1000 1500 ਦੇ ਜੇ ਫੇਰ ਹੀ ਕਰਕੇ ਵਿਖਾਉ। ਉਹਨੇ ਪੰਜਾਂ ਦੇ ਨਾਲ ਹੀ ਖੁਸ਼ੀ ਦੇ ਨਾਲ ਮੇਰੇ ਮਾਲਕ ਨੇ 5 ਦਿੱਤੇ। ਪੰਜਾਂ ਤੋਂ ਹੀ ਸ਼ੁਰੂ ਕੀਤਾ, ਪ੍ਰਾਰਥਨਾ ਨਾਲ ਸ਼ੁਰੂ ਕੀਤਾ। ਜਦੋਂ ਮਾਲਕ ਵਾਪਸ ਆਇਆ ਤੇ ਉਹਦੀ ਮਿਹਨਤ ਦੇ ਨਾਲ ਪੰਜਾਂ ਤੋਂ 10 ਬਣ ਗਏ। ਬੋਲੋ ਕੀ ਬਣ ਗਿਆ? 10। ਮਾਲਕ ਨੇ ਕਿਹਾ, ਵਾਪਸ ਆਇਆ, ਲਿਆਓ ਬਈ, ਤੁਹਾਨੂੰ ਤਿੰਨਾਂ ਜਣਿਆਂ ਨੂੰ ਮੈਂ ਦੇ ਕੇ ਗਿਆ ਸੀ, ਇੱਕ ਨੂੰ 5, ਇੱਕ ਨੂੰ 2, ਇੱਕ ਨੂੰ 1, ਤੇ ਪੰਜਾਂ ਵਾਲੇ ਨੇ ਲਿਆ ਕੇ 10 ਦਿੱਤੇ। ਮਾਲਕ ਕਿੰਨਾ ਖੁਸ਼ ਹੋਇਆ। ਕੀ ਕਿਹਾ? ਐ ਅੱਛੇ ਚੰਗੇ ਸੇਵਕ, ਤੂੰ ਥੋੜੇ ਵਿੱਚ ਮਾਤਬਰ, ਇਮਾਨਦਾਰ, ਵਫਾਦਾਰ ਹੈ, ਮੈਂ ਤੇਥੋਂ ਖੁਸ਼ ਹਾਂ, ਤੂੰ ਡਬਲ ਕੀਤੇ ਆ, ਮਿਹਨਤੀ ਆ, ਹੁਣ ਮੈਂ ਤੈਨੂੰ ਬਹੁਤ ਸਾਰੇ ਉੱਤੇ ਕੀ ਦਿਆਂਗਾ? ਅਧਿਕਾਰ। ਦੇਖੋ ਬਹੁਤੇ ਦੇ ਲਈ ਰਾਹ ਖੁੱਲਾ ਕਿ ਨਹੀਂ? ਬੋਲੋ ਰਾਹ ਖੁੱਲਾ ਕਿ ਨਹੀਂ? ਕੀ ਉਹ ਅੱਜ ਸਾਨੂੰ ਨਹੀਂ ਦੇਖ ਰਿਹਾ? ਬੋਲੋ ਦੇਖ ਰਿਹਾ ਕਿ ਨਹੀਂ? ਮੈਨੂੰ ਵੇਖ ਰਿਹਾ ਕਿ ਨਹੀਂ? ਤੁਹਾਨੂੰ ਵੇਖ ਰਿਹਾ ਕਿ ਨਹੀਂ? ਇਮਾਨਦਾਰੀ ਕਿੰਨੀ ਕੁ ਹੈ ਸਾਡੇ 'ਚ? ਉਹਨੇ ਕਿਹਾ ਮੈਂ ਤੈਨੂੰ ਬਹੁਤ ਸਾਰੇ ਉੱਤੇ ਅਧਿਕਾਰ ਦਿਆਂਗਾ, ਨਾਲੇ ਤੂੰ ਮਾਲਕ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਏਗਾ। ਪੱਕਾ ਹੋ ਗਿਆ ਸਵਰਗ ਰਾਜ ਦੀ ਖੁਸ਼ੀ ਦੇ ਲਈ, ਸਦੀਪਕ ਜੀਵਨ ਦਾ ਪੱਕਾ ਅਧਿਕਾਰੀ, ਇਮਾਨਦਾਰ। ਉਹਨੇ ਕਿਹਾ ਜਿਹੜਾ ਥੋੜੇ ਚ ਇਮਾਨਦਾਰ ਹੈ, ਲੂਕਾ 16:10 ਚ, ਉਹ ਜ਼ਿਆਦਾ ਵਿੱਚ ਵੀ ਇਮਾਨਦਾਰ। ਜਿਹੜਾ ਥੋੜੇ ਚ ਬੇਈਮਾਨ ਹੈ ਉਹ ਜ਼ਿਆਦਾ ਵਿੱਚ ਵੀ। ਮਾਲਕ ਨੂੰ ਪਤਾ ਲੱਗ ਜਾਂਦਾ ਥੋੜੇ ਤੋਂ ਹੀ ਕਿ ਇਹ ਇਮਾਨਦਾਰ ਹੈ, ਫਿਰ ਉਹ ਜ਼ਿਆਦਾ ਦੇਣ ਦੇ ਲਈ ਤਿਆਰ ਹੁੰਦਾ। ਤੇ ਜੇ ਥੋੜੇ 'ਚ ਹੀ ਪਤਾ ਲੱਗ ਜੇ ਵੀ ਬੇਈਮਾਨੀ ਹੈ, ਬਹਾਨੇ ਟਾਲੇ ਆ, ਜਿਵੇਂ ਇੱਕ ਵਾਲੇ ਨੇ ਕੀਤਾ, ਕਹਿੰਦਾ ਜੀ ਉਹਨੂੰ ਕਿਹਾ ਵੀ ਹਾਂ ਵੀ ਤੈਨੂੰ ਵੀ ਦਿੱਤਾ ਸੀ, ਪੰਜਾਂ ਵਾਲੇ ਨੇ 10 ਬਣਾਏ, ਦੋ ਵਾਲੇ ਨੇ 4 ਬਣਾਏ, ਬੜਾ ਮਨ ਖੁਸ਼ ਹੋ ਗਿਆ, ਉਹ ਦੋਵੇਂ ਹੀ ਚੰਗੇ ਮੇਰੇ ਸੇਵਕ ਆ, ਤੇ ਹੁਣ ਤੂੰ ਲਿਆ। ਤੇ ਹੁਣ ਉਹਦੇ ਕੋਲੇ ਕੀ ਆ? ਬਹਾਨੇ। ਸੋਚਦਾ ਹੋਣਾ ਲੈ ਉਹਨਾਂ ਨੂੰ 5 ਦੇ ਦਿੱਤੇ, ਇੱਕ ਨੂੰ 2, ਯਾਰ ਮੈਨੂੰ ਇੱਕ ਹੀ ਦਿੱਤਾ, ਮੇਰੇ ਨਾਲ ਵੇਲਾ ਮਾਲਕ ਨੇ ਫਰਕ ਕੀਤਾ। ਪਰ ਅਗਰ ਉਹ ਇੱਕ ਦੇ ਵਿੱਚ ਹੀ ਇਮਾਨਦਾਰ ਹੁੰਦਾ, ਮਾਲਕ ਉਹਨੂੰ ਵੀ ਜ਼ਿਆਦਾ ਦੇਣ ਲਈ ਤਿਆਰ। ਪਰ ਉਹ ਇੱਕ ਦੇ ਵਿੱਚ ਮਾਲਕ ਦੇ ਉੱਤੇ ਦੋਸ਼ ਲਾ ਰਿਹਾ ਹੈ, ਆਪਣੀ ਡਿਊਟੀ ਨੂੰ ਨਹੀਂ ਵੇਖ ਰਿਹਾ ਕਿ ਮੇਰੀ ਡਿਊਟੀ ਕੀ ਹੈ। ਜਦੋਂ ਉਹਨੇ ਬਹਾਨੇ ਬਣਾਏ ਜੀ, ਮੈਂ ਕਿਹਾ ਜੀ ਤੁਹਾਡਾ ਸੁਭਾਅ ਥੋੜਾ ਜਿਹਾ ਖੁਸ਼ਕ ਹੈ ਜੀ, ਤੇ ਨਾ ਹੋਵੇ ਮੈਂ ਕੰਮ ਕੀਤਾ ਤੇ ਘਾਟਾ ਪੈ ਜੇ, ਤੇ ਮੈਂ ਨਾ ਫਿਰ ਉਹ ਨੱਪ ਹੀ ਦਿੱਤਾ ਕਿ ਜਿਹੋ ਜਿਹਾ ਚੱਲ ਹੈਗਾ ਉਹੋ ਜਿਹਾ ਵਾਪਸ ਮਾਲਕ ਨੂੰ ਦੇ ਦਈਏ। ਉਹਨੂੰ ਕੀ ਕਿਹਾ? ਆਲਸੀ ਤੇ ਦੁਸ਼ਟ। ਦੁਸ਼ਟ ਕਿੱਡਾ ਬੁਰਾ ਸ਼ਬਦ ਹੈ, ਕਿਸੇ ਨੂੰ ਕਹਿ ਦਈਏ ਇੱਕਦਮ ਬੰਦਾ ਜਿਹੜਾ ਬਹੁਤ ਦੁਖੀ ਹੋ ਜਾਂਦਾ ਹੈ, ਮੈਂ ਦੁਸ਼ਟ ਹਾਂ। ਪਰ ਮਾਲਕ ਨੇ ਕਿਹਾ, ਮਾਲਕ ਦੇ ਅੱਗੇ ਕੌਣ ਖੜ ਸਕਦਾ? ਮਾਲਕ ਨੇ ਕਿਹਾ ਹੈ ਆਲਸੀ ਤੇ ਦੁਸ਼ਟ ਚਾਕਰ, ਜੇ ਤੈਨੂੰ ਪਤਾ ਸੀ ਤੇ ਤੂੰ ਇਹਨੂੰ ਲੁਕੋ ਕੇ ਕਿਉਂ ਰੱਖਿਆ? ਤੂੰ ਜਾਂ ਪੰਜਾਂ ਵਾਲੇ ਨੂੰ ਦਿੰਦਾ ਜਾਂ ਦੋ ਵਾਲੇ ਨੂੰ, ਜਿਨ੍ਹਾਂ ਨੇ ਮਿਹਨਤ ਕੀਤੀ ਤੇ ਦੁੱਗਣਾ ਕਰਕੇ ਮੇਰੇ ਕੋਲ ਲੈ ਕੇ ਆਏ, ਤੇ ਤੂੰ ਉਹਨਾਂ ਨੂੰ ਦੇ ਦਿੰਦਾ। ਤੂੰ ਤਾਂ ਉਲਟਾ ਮੇਰੇ ਤੇ ਦੋਸ਼ ਲਾ ਰਿਹਾ ਹੈ, ਕੰਮ ਤੂੰ ਆਪ ਨਹੀਂ ਕੀਤਾ। ਇਸ ਲਈ ਮਾਲਕ ਦਾ ਕ੍ਰੋਧ ਭੜਕਿਆ ਤੇ ਉਹਨੇ ਦੂਸਰੇ ਚਾਕਰਾਂ ਨੂੰ ਕਿਹਾ ਕਿ ਇਹਦੇ ਕੋਲੋਂ ਇਹ ਲਓ ਤੇ ਜਿਹਨੇ 10 ਕਮਾਇਆ ਉਹਨੂੰ ਦਿਓ, ਔਰ ਇਹਨੂੰ ਬਾਹਰ ਦੇ ਅੰਧਘੋਰ ਵਿੱਚ ਸੁੱਟੋ, ਜਿੱਥੇ ਰੋਣਾ ਤੇ ਕਚੀਚੀਆਂ ਵੱਟਣਾ। ਅੱਜ ਜੋ ਜੋ ਤੁਹਾਡੇ ਕੋਲ ਹੈ, ਮੇਰੇ ਕੋਲ ਹੈ, ਪਰਮੇਸ਼ਰ ਦੇਖ ਰਿਹਾ ਹੈ। ਇਮਾਨਦਾਰੀ ਦੇ ਨਾਲ ਕੰਮ ਸ਼ੁਰੂ ਕਰ ਦਿਓ, ਪ੍ਰਭੂ ਦਾ ਕੰਮ ਸ਼ੁਰੂ ਕਰ ਦਿਓ, ਪ੍ਰਭੂ ਨਾਲ ਚੱਲਣਾ ਸ਼ੁਰੂ ਕਰ ਦਿਓ। ਆਪਣੇ ਜੀਵਨ 'ਚ ਪੂਰੀ ਤਰ੍ਹਾਂ ਸਾਫ਼ ਸੁਥਰਾ ਜਿਹੜਾ ਹੈ ਜੀਵਨ ਪ੍ਰਭੂ ਦੇ ਨਾਲ ਗੁਜ਼ਾਰੋ। ਛਲੀਆ ਪਰਮੇਸ਼ਰ ਦੇ ਘਰ ਵਿੱਚ ਨਹੀਂ ਚੱਲੇਗਾ, ਵਚਨ 'ਚ ਲਿਖਿਆ ਹੈ।
ਇੱਕ ਨੇ ਛਲ, ਉਹਨੇ ਕਿਹਾ ਮੈਂ ਗੱਲਾਂ ਬਾਤਾਂ ਕਰਕੇ ਮੈਂ ਮਾਲਕ ਨੂੰ ਕਹਿ ਦੇਣਾ ਤੇਰਾ ਸੁਭਾਅ ਨਹੀਂ ਸੀ ਠੀਕ। ਅੱਜ ਬਹੁਤ ਸਾਰੇ ਬੱਚੇ ਬੋਲਦੇ ਨੇ ਰੱਬ ਤੇ ਦੋਸ਼, ਰੱਬ ਨੇ ਸਾਨੂੰ ਕੀ ਦਿੱਤਾ, ਮਾਂ ਪਿਓ ਨੇ ਸਾਨੂੰ ਕੀ ਦਿੱਤਾ। ਉਹ ਦੁਸ਼ਟ ਪੁੜਾ ਹੈ। ਬੋਲੋ, ਉਹਨਾਂ ਦੇ ਅੰਦਰ ਕੀ ਹੈ? ਜ਼ੋਰ ਨਾਲ ਬੋਲੋ। ਕਦੇ ਵੀ ਆਪਣੇ ਮਾਂ-ਬਾਪ ਨੂੰ ਇਹ ਨਾ ਕਵੇ ਕੋਈ ਵੀ ਚਰਚ ਮੈਂਬਰ, ਸਾਰੇ ਸੁਣ ਲਓ, ਸਾਰੀ ਟੀਮ, ਵਲੰਟੀਅਰ, ਵਰਸ਼ਿਪਰ ਸਭ ਨੋਟ ਕਰੋ। ਅਗਰ ਤੁਸੀਂ ਕਿੰਨੀ ਵੀ ਸ਼ਾਨਦਾਰ ਵਰਸ਼ਿਪ ਕਰਦੇ ਹੋ, ਵਲੰਟੀਅਰ ਦੀ ਸੇਵਾ ਨਿਭਾਉਂਦੇ ਹੋ, ਪਰ ਅਗਰ ਮਾਂ-ਬਾਪ ਦੇ ਤੁਸੀਂ ਪਿਆਰ ਨੂੰ ਨਹੀਂ ਸਮਝਦੇ, ਖੁਦਾ ਬਾਪ ਦੇ ਪਿਆਰ ਨੂੰ ਨਹੀਂ ਸਮਝਦੇ, ਇਹ ਚੀਜ਼ਾਂ ਦਾ ਤੁਹਾਨੂੰ ਕੋਈ ਬੈਨੀਫਿਟ ਨਹੀਂ ਹੋਏਗਾ। ਉਹ ਤੋੜਾ ਜਿਹੜਾ ਪ੍ਰਭੂ ਨੇ ਦਿੱਤਾ ਹੈ, ਜੇ ਮੈਂ ਵਚਨ ਸੁਣਾ ਰਿਹਾ ਹਾਂ ਤਾਂ ਕਿਹਨੇ ਦਿੱਤਾ ਹੈ? ਮੇਰਾ ਇਹਦੇ ਚ ਆਪਦਾ ਕੋਈ ਵੀ ਘਮੰਡ। ਚਰਚ ਦਿੱਤਾ ਹੈ ਤਾਂ ਕਿਹਨੇ ਦਿੱਤਾ ਹੈ? ਮੇਰਾ ਇਹਦੇ ਚ ਕੋਈ ਵੀ ਘਮੰਡ। ਹੁਣ ਕੋਟੀ ਸਿਖਾ ਚਰਚ ਦਿੱਤਾ ਤਾਂ ਕਿਹਨੇ ਦਿੱਤਾ ਹੈ? ਮੇਰਾ ਇਹਦੇ ਚ ਕੋਈ ਵੀ ਘਮੰਡ। ਸਾਈਕਲ ਲੈਣ ਦੀ ਤਾਂ ਮੇਰੀ ਔਕਾਤ ਨਹੀਂ ਤੇ ਮੈਂ ਐਵੇਂ ਘਮੰਡ ਨਾਲ ਕਰਾਂ। ਚਰਚ ਹੈ ਜੀ, ਇਹ ਹੈ ਉਹ, ਇਹ ਸਭ ਕੁਝ ਯਿਸੂ ਮਸੀਹ ਨੇ ਦਿੱਤਾ। ਤੁਸੀਂ ਸੰਗਤ ਹੋ, ਤੁਹਾਡੇ ਲਈ ਖੂਨ ਪਾਸਟਰ ਨੇ ਨਹੀਂ ਵਹਾਇਆ, ਯਿਸੂ ਮਸੀਹ ਨੇ ਵਹਾਇਆ ਹੈ। ਸਲੀਬ ਪਾਸਟਰ ਨੇ ਨਹੀਂ ਚੱਕੀ, ਯਿਸੂ ਮਸੀਹ ਨੇ ਚੱਕੀ ਹੈ। ਹੱਥਾਂ 'ਚ ਕਿੱਲਾਂ ਦੇ ਨਿਸ਼ਾਨ ਯਿਸੂ ਦੇ ਆ, ਪਾਸਟਰ ਦੇ ਨਹੀਂ ਆ। ਮੇਰਾ ਵੀ ਨੈਟਵਰਕ ਸਹੀ ਹੋਣਾ ਚਾਹੀਦਾ, ਤੁਹਾਡਾ ਵੀ ਨੈਟਵਰਕ ਸਹੀ ਹੋਣਾ, ਵਲੰਟੀਅਰਾਂ ਦਾ ਵੀ ਨੈਟਵਰਕ ਸਹੀ ਹੋਣਾ, ਵਰਸ਼ਿਪਰਾਂ ਦਾ ਵੀ ਨੈਟਵਰਕ ਸਹੀ ਹੋਣਾ। ਹਰ ਇੱਕ ਕਿਸੇ ਵੀ ਗੱਲ ਤੇ ਜੇ ਕੋਈ ਤੋੜਾ ਮਿਲਿਆ ਏ ਤੇ ਇਹ ਮਾਲਕ ਨੇ ਦਿੱਤਾ ਹੈ। ਬੋਲੋ, ਕਿਹਨੇ ਦਿੱਤਾ ਹੈ? ਇਹਦੇ ਵਿੱਚ ਕੀ ਹੋਣਾ ਚਾਹੀਦਾ? ਬੋਲੋ, ਵਫ਼ਾਦਾਰ ਹੋਣਾ। ਸਭ ਕੁਝ ਕਰਕੇ ਵੀ, ਵਰਸ਼ਿਪ ਕਰਕੇ ਵੀ ਕੀ ਕਹੋ ਅਸੀਂ ਕੀ ਆ? ਵਲੰਟੀਅਰ ਦੀ ਸੇਵਾ ਕਰਕੇ ਵੀ ਕੀ ਕਹੋ ਅਸੀਂ? ਦਰੀਆਂ ਵਿਛਾ ਕੇ ਵੀ ਕੀ ਕਹੋ ਅਸੀਂ? ਤੇ ਦਰੀਆਂ ਤੇ ਨਾ ਪੈ ਜਾ ਜੇ ਲੰਮੇ, ਉੱਠ ਕੇ ਦਰੀਆਂ ਤੇ ਬਹਿ ਕੇ ਦੁਆ ਵੀ ਕਰਨੀ ਆ। ਇਹ ਜੀ ਹੁਣ ਵਿਛਾ ਲਈਆਂ, ਹੁਣ ਜੀ ਘਰਾੜੇ ਮਾਰ ਲਈਏ ਕਿ ਨਹੀਂ? ਦੁਆ, ਪ੍ਰਾਰਥਨਾ, bible ਪੜ੍ਹਨੀ, ਇਹ ਤੋੜਿਆਂ ਦੇ ਨਾਲ ਭਰੀ ਹੋਈ bible ਹੈ। ਜਿੰਨੇ ਤੁਸੀਂ ਇਮਾਨਦਾਰ ਹੁੰਦੇ ਜਾਓਗੇ, ਥੋੜੇ ਤੋਂ ਸਟਾਰਟ, ਕੋਈ ਇਹ ਸ਼ਰਤ ਨਾ ਕਹੇ ਮੇਰੀ ਲਾਟਰੀ ਨਿਕਲੇ ਕਰੋੜ ਰੁਪਈਆ ਫਿਰ ਮੈਂ ਬੰਦਗੀ ਕਰਾਉਂਗਾ। ਖੁਦਾ ਸਾਡੇ ਕਰੋੜਾਂ ਤੇ ਨਹੀਂ ਬੈਠਾ, ਉਹਦਾ ਕੰਮ ਰੁਕੇਗਾ ਨਹੀਂ। ਪਰ ਜਿਵੇਂ ਉਹ ਦੁਸ਼ਟ ਨੌਕਰ ਜਿਹੜਾ ਸੀ, ਉਹ ਫਿਰ ਜਿਹੋ ਜਿਹਾ ਫਿਰ ਉਹਨੇ ਬੀਜਿਆ ਉਹੋ ਜਿਹਾ ਵੱਢਣ ਲਈ ਫਿਰ ਨਰਕ 'ਚ ਸੁੱਟਿਆ ਗਿਆ, ਹੈਨਾ।
ਆਪਣੇ ਕੋਲੇ ਜੋ ਕੁਝ ਹੈ, ਇਮਾਨਦਾਰ ਬਣ ਕੇ ਉੱਥੋਂ ਹੀ ਸਟਾਰਟ ਕਰ ਦਿਓ, ਰੱਬ ਵਧਾ ਦੇਵੇਗਾ। ਕਹਿੰਦਾ ਮੈਂ ਤੈਨੂੰ ਬਹੁਤਾ ਦੇਣ ਲਈ ਤਿਆਰ ਹਾਂ। ਬਹੁਤਾ ਦੇਣ ਲਈ। ਹੱਥ ਚੱਕ ਕੇ ਬੋਲੋ, ਯਿਸੂ ਮੈਨੂੰ ਬਹੁਤਾ ਦੇਣ ਲਈ ਤਿਆਰ ਹੈ। ਦਿਲੋਂ ਕਹਿ ਰਹੇ ਨਾ? ਯਿਸੂ ਸੁਣ ਰਿਹਾ। ਯਿਸੂ ਤੁਹਾਨੂੰ ਬਹੁਤਾ ਦੇਣ ਲਈ, ਯਿਸੂ ਮੈਨੂੰ ਬਹੁਤਾ ਦੇਣ ਲਈ, ਆਪਾਂ ਨੂੰ ਸਾਰਿਆਂ ਨੂੰ ਯਿਸੂ ਬਹੁਤਾ ਦੇਣ ਲਈ। ਦੇਖੋ, ਆ ਦੋ ਬੰਦਗੀਆਂ ਵੱਡੀਆਂ ਕਰਵਾਈਆਂ, ਪਹਿਲੀ ਪ੍ਰੇਮ ਪਰਿਵਾਰ, ਦੂਸਰਾ ਵਿੱਕੀ ਪਰਿਵਾਰ। ਮੈਨੂੰ ਜੇ ਇੱਥੇ ਦੋਵੇਂ ਹੈਗੇ ਤਾਂ ਮੇਰੇ ਲਾਗੇ ਆਓ, ਇਹਨਾਂ ਨੂੰ ਪੁੱਛੀਏ, ਇਹਨਾਂ ਨੂੰ ਥੋੜਾ ਮਿਲਿਆ ਕਿ ਬਹੁਤਾ ਮਿਲਿਆ? ਬੋਲੋ, ਸਾਰੇ ਬੋਲੋ ਹਾਲੇਲੂਇਆ। ਦੱਸੋ ਕੋਈ ਘਾਟਾ ਪਿਆ? ਚੱਲ ਇੱਥੇ ਉਹਨਾਂ ਦੇ ਪਰਿਵਾਰ ਬੈਠੇ। ਤੁਹਾਨੂੰ ਬੰਦਗੀਆਂ ਤੁਹਾਨੂੰ ਦੂਸਰੀ ਵਾਰੀ ਹੋ ਗਈ ਨਾ ਕਰਵਾਇਆ ਨਾ, ਡਬਲ ਬੰਦਗੀ। ਦੱਸ ਹਾਂਜੀ, ਓ ਹਾਲੇਲੂਇਆ। ਇਹ ਥੋੜੇ ਵਿੱਚ ਇਮਾਨਦਾਰ ਨਿਕਲੇ। ਬੋਲੋ ਕਿੰਨੇ ਚ ਨਿਕਲੇ? ਤੇ ਬਹੁਤੇ ਦੇ ਲਈ ਰੱਬ ਨੇ ਰਾਹ ਖੋਲ ਦਿੱਤਾ ਹੈ। ਬੋਲੋ ਬਹੁਤੇ ਲਈ ਕੀ ਹੈ ਰੱਬ ਨੇ ਰਾਹ? ਹਾਂਜੀ, ਵਿੱਕੀ ਸਾਹਿਬ ਦੀ ਬੰਦਗੀ ਚ ਕਿੰਨਿਆਂ ਨੇ ਬਰਕਤਾਂ ਪਾਈਆਂ ਵੀ? ਸਭ ਪਾਈਆਂ ਬਰਕਤਾਂ ਕਿ ਨਹੀਂ? ਬੱਗਾ ਜੀ, ਇਹ ਬਰਕਤਾਂ ਹੀ ਬਰਕਤਾਂ ਹੋ ਗਈਆਂ ਨਾ। ਕਿਆ ਸ਼ਾਨਦਾਰ। ਦੱਸੋ ਵਿੱਕੀ ਸਾਹਿਬ ਖੜੇ ਆ, ਘਾਟਾ ਤਾਂ ਨਹੀਂ ਪਿਆ? ਬੋਲੋ ਜੀ। ਪ੍ਰਭੂ ਨੇ ਬਹੁਤਾ ਦੇਣ ਦਾ ਵੱਡਾ ਫੈਸਲਾ ਕਰ ਲਿਆ। ਹੁਣ ਆਪਾਂ ਇਸ ਮਹੀਨੇ ਦੇ ਵੀ ਲਾਸਟ ਵਿੱਚ ਬੰਦਗੀ ਕਰਨੀ ਹੈ। ਜਿਹੜਾ ਵੀ ਇਮਾਨਦਾਰੀ ਦੇ ਨਾਲ ਕੋਈ ਵੀ ਜੇ ਉਹ ਇਕੱਲਾ ਕਰ ਸਕਦਾ, ਇਕੱਲਾ ਤਿਆਰੀ ਕਰ ਲੈ, ਜਿੱਦਾਂ ਇਹਨਾਂ ਪਰਿਵਾਰਾਂ ਨੇ ਕੀਤੀ। ਔਰ ਅਗਰ ਉੱਥੇ 4 ਘਰ ਆ ਜਾਂ 5 ਘਰ ਆ, ਉਹ ਮਿਲ ਕੇ ਵੀ ਆਪਣੇ ਮਹੱਲਾ ਵਾਈਜ਼ ਬੰਦਗੀ ਦਾ ਪ੍ਰਬੰਧ ਕਰਨਗੇ। ਉਹਨਾਂ ਦੀ ਜੋ ਬੀਜ ਹੈ, ਉਹਨਾਂ ਦੇ ਮਿਹਨਤ ਆ, ਉਹਨਾਂ ਦੀ ਸੇਵਾ ਪ੍ਰਭੂ ਦੇਖ ਰਿਹਾ ਹੈ ਔਰ ਪ੍ਰਭੂ ਉਹਨਾਂ ਨੂੰ ਵੀ ਬਹੁਤਾ ਦੇਣ ਲਈ ਤਿਆਰ ਹੈ। ਹਾਲੇਲੂਇਆ। ਜੇ ਅੱਜ ਤੱਕ bible ਦੇ ਵਿੱਚ ਜਿਹੜੇ ਇਮਾਨਦਾਰ ਸੀ, ਹੰਨਾ ਇਮਾਨਦਾਰ, ਕੋਈ ਘਾਟਾ ਨਹੀਂ, ਵਾਧਾ ਹੋਇਆ। ਦਾਊਦ ਇਮਾਨਦਾਰ ਸੀ, ਰਾਜਾ ਬਣਾਦਾ ਪਰਮੇਸ਼ਰ। ਦੇਖੋ ਮੇਰੇ ਕੋਲੇ ਸਾਈਕਲ ਨਹੀਂ ਸੀ, ਕਿੰਨੀ ਸ਼ਾਨਦਾਰ ਸੇਵਾ ਰੱਬ ਨੇ ਦਿੱਤੀ ਆ। ਬੋਲੋ ਹੈ ਕਿ ਨਹੀਂ? ਆਨੰਦ ਆ ਰਿਹਾ ਨਾ? ਦਰਸ਼ਨ ਹੈ ਨਾ? ਰਾਤ ਸਿੰਘਾਂ ਵਾਲੇ ਬੰਦਗੀ ਸੀ, ਰੱਬ ਦੀ ਦਾਸੀ ਨੇ ਦਰਸ਼ਨ ਦੇਖਿਆ।
ਬੋਲੋ, ਕਿਸੇ ਨੂੰ ਯਾਦ ਹੈ ਉਹ ਦਰਸ਼ਨ? ਬਿੱਟੂ ਦਾਸੀ ਨੇ ਦਰਸ਼ਨ ਦੇਖਿਆ ਸੀ, ਦੌੜ ਕੇ ਆ ਜਲਦੀ, ਦੱਸੀ ਕੀ ਦੇਖਿਆ ਸੀ। ਇੰਨਾ ਮਸਾ, ਆਤਮਿਕ ਖੁਸ਼ੀ, ਆਤਮਿਕ ਵਰਦਾਨ, ਜਦੋਂ ਹੀ ਬੰਦਗੀ ਕਰਦਾ ਖੁਦਾ ਦਾ ਸਿੰਘਾਸਨ ਉਤਰ ਆਉਂਦਾ ਹੈ। ਕੀ ਇਹ ਥੋੜਾ ਹੈ ਕਿ ਬਹੁਤਾ? ਦੱਸੋ, ਬੋਲੋ। ਕਿੱਥੇ ਕਿੱਥੇ ਉਹ ਉੱਥੇ ਆਉਂਦਾ? ਕਰੋੜਾਂਪਤੀਆਂ ਕੋਲੇ, ਜਿਨ੍ਹਾਂ ਦਾ ਰੱਬ ਵੱਲ ਧਿਆਨ ਹੀ ਨਹੀਂ। ਪਰ ਸਾਡੇ ਕੋਲੇ ਜੋ ਹੈ ਸਭ ਕੁਝ ਪ੍ਰਭੂ ਦੇ ਲਈ ਤਿਆਰ। ਇਸ ਲਈ ਯਿਸੂ ਵੀ ਸਾਡੇ ਕੋਲੇ ਆਉਣ ਲਈ ਤਿਆਰ ਹੈ, ਯਿਸੂ ਵੀ ਬਰਕਤ ਦੇਣ ਲਈ ਤਿਆਰ ਹੈ। ਹਾਂਜੀ, ਦੱਸਿਓ ਜਰਾ।
ਹਾਲੇਲੂਇਆ। ਭੈਣੋ ਭਾਈਓ, ਰਾਤੀ ਸਾਡੇ ਸਿੰਘਾਂ ਵਾਲੇ ਬੰਦਗੀ ਹੋ ਰਹੀ ਸੀਗੀ ਤੇ ਆਰਾਧਨਾ ਬੜੇ ਜੋਸ਼ ਦੇ ਨਾਲ ਹੋ ਰਹੀ ਸੀ ਤੇ ਆਰਾਧਨਾ ਦੇ ਵਿੱਚ ਸਾਡੇ ਸਤਿਕਾਰਯੋਗ ਸਾਡੇ ਆਤਮਿਕ ਮਾਤਾ ਬੂਆ ਜੀ ਜੋ ਤੇ ਉਹ ਵੀ ਵਿੱਚ ਮੌਜੂਦ ਸੀਗੇ ਤੇ ਉਹਨਾਂ ਨੇ ਇੱਕ ਦਰਸ਼ਨ ਦੇਖਿਆ ਕਿ ਆਕਾਸ਼ ਦੇ ਵਿੱਚੋਂ ਇੱਕ ਚਿੱਟੇ ਵਸਤਰਾਂ ਵਾਲੇ ਬਜ਼ੁਰਗ ਆਏ ਆ ਤੇ ਉਹ ਕਲੀਸਿਆ ਦੇ ਵਿਚਾਲੇ ਆ ਕੇ ਖੜ ਗਏ। ਤੇ ਜਦੋਂ ਆ ਕੇ ਵਿਚਾਲੇ ਖੜ ਗਏ ਤੇ ਉਹਨਾਂ ਨੇ ਰੱਬ ਦੇ ਸੰਤ ਬੈਠੇ ਆਰਾਧਨਾ ਕਰਾ ਰਹੇ ਸੀ, ਵਰਸ਼ਿਪ ਗੀਤ ਗਾ ਰਹੇ ਸੀ ਤੇ ਉਹਨਾਂ ਨੇ ਆ ਕੇ ਇਹਨਾਂ ਨੂੰ ਜੱਫੀ ਪਾਈ ਤੇ ਇਹਨਾਂ ਨੂੰ ਉਹਨਾਂ ਨੇ ਚੁੰਮਿਆ ਆ ਕੇ ਜਦੋਂ, ਤੇ ਫਿਰ ਸੰਤ ਜੀ ਬੜਾ ਉਹਨਾਂ ਦੇ ਗਲ ਲਾ ਕੇ ਉਹਨਾਂ ਨੇ ਇਹਨਾਂ ਨਾਲ ਗੱਲਾਂ ਸ਼ੇਅਰ ਕੀਤੀਆਂ ਤੇ ਉਹਨਾਂ ਬੜੀ ਆਸ਼ੀਸ਼ ਦਿੱਤੀ ਉਹਨਾਂ ਨੇ ਰੱਬ ਦੇ ਸੰਤਾਂ ਨੂੰ ਤੇ ਸਾਰੀ ਕਲੀਸਿਆ ਦੇ ਉੱਪਰ ਉਹਨਾਂ ਨੇ ਇਸ ਤਰ੍ਹਾਂ ਹੱਥ ਘੁਮਾਇਆ ਤੇ ਸਾਰੀ ਕਲੀਸਿਆ ਨੇ, ਸਾਰੇ ਭੈਣਾਂ ਭਰਾਵਾਂ ਨੇ ਬੜੀ ਬਰਕਤ ਪਾਈ। ਸਾਰੇ ਭੈਣਾਂ ਭਰਾਵਾਂ, ਜੈ ਮਸੀਹ।
ਹਾਲੇਲੂਇਆ। ਦੇਖੋ ਵੀ, ਬਹੁਤਾ ਮਿਲਿਆ ਕਿ ਨਹੀਂ ਮਿਲਿਆ? ਜ਼ੋਰ ਨਾਲ ਬੋਲੋ। ਬਹੁਤਾ ਇਹੋ ਹੀ ਆ। ਸਾਡੇ ਚ ਬਹੁਤਾ ਮਸਾ ਹੋਣਾ, ਬਹੁਤੀ ਖੁਸ਼ੀ ਹੋਣੀ। ਕਿੰਨੇ ਅਸੀਂ ਖੁਸ਼ ਸੀ ਉੱਥੇ, 15-20 ਲੋਕ ਹੀ ਸੀ, ਪਰ ਉਹਦੀ ਖੁਸ਼ੀ ਚ ਉਹਨੇ ਕਿਹਾ ਨਾ ਤੁਸੀਂ ਮੇਰੀ ਖੁਸ਼ੀ ਚ ਸ਼ਾਮਲ ਹੋਵੋ, ਤੇ ਉਸੇ ਤਰ੍ਹਾਂ ਸਵਰਗੀ ਖੁਸ਼ੀ ਦੇ ਨਾਲ ਅਸੀਂ ਭਰੇ ਹੋਏ ਸੀ। ਵੱਡੀ ਬੰਦਗੀ ਦੇ ਵਿੱਚ ਕਈਆਂ ਘਰਾਂ 'ਚ ਅਸੀਂ ਉਸ ਤੋਂ ਬਾਅਦ ਬੰਦਗੀਆਂ ਕਰਨ ਗਏ, ਉਹਨਾਂ ਨੇ ਕਿਹਾ ਜੀ ਬਹੁਤ ਬਰਕਤ ਪਾਈ ਆ। ਜਿਹੜੀ ਹੁਣ ਪਿਛਲੇ ਹਫਤੇ ਆਪਾਂ ਬੰਦਗੀ ਵਿੱਕੀ ਸਾਹਿਬ ਉਹਨਾਂ ਨੇ ਕਰਾਈ, ਬਹੁਤ ਕਹਿੰਦੇ ਆਨੰਦ। ਪਹਿਲੀ ਦੀ ਆਪਾਂ ਜਿਹੜੀ ਜਨਵਰੀ ਦੀ ਤੇ ਆਪਾਂ ਉਹ ਕਰਦੇ ਆ, ਉਹਦੇ ਵਿੱਚ ਕਿੰਨੇ ਬਲੈਸ ਹੋਏ। ਇਹ ਹੈ ਮਾਲਕ ਦੀ ਖੁਸ਼ੀ। ਬੋਲੋ, ਕਿਹੜੀ ਖੁਸ਼ੀ? ਜਦੋਂ ਅਸੀਂ ਇਮਾਨਦਾਰੀ ਨਾਲ ਕਰਦੇ ਹਾਂ ਪ੍ਰਭੂ ਲਈ। ਬਹੁਤ ਸਾਰੇ ਲੋਕ ਬਹਾਨਾ, ਟਾਲਾ, ਲਾਪਰਵਾਹੀ, ਉਹਨਾਂ ਦੇ ਵਿੱਚ ਅੰਦਰ ਕਿਤੇ ਨਾ ਕਿਤੇ ਦੁਸ਼ਟਪੁਣਾ ਹੁੰਦਾ ਹੈ। ਬੋਲੋ, ਕੀ ਹੁੰਦਾ ਹੈ? ਜਿਹੜਾ ਉਹਨਾਂ ਦੀਆਂ ਵੱਡੀਆਂ ਬਰਕਤਾਂ ਨੂੰ ਰੋਕ ਦਿੰਦਾ ਹੈ। ਤੁਹਾਡੇ ਸਾਹਮਣੇ ਕਸ਼ਮੀਰ ਨੇ ਗਵਾਹੀ ਦਿੱਤੀ ਆ ਹੁਣੇ। ਦੇਖੋ, ਇੱਕ ਹੀ ਰੂਮ ਦੇ ਵਿੱਚ ਕਿੰਨਾ ਚਿਰ, ਪਰ ਇਹਦੀ ਵਫਾਦਾਰੀ, ਇਹਦੀ ਆਗਿਆਕਾਰੀ, ਇਹਦੀ ਦਲੇਰੀ ਜੋ ਸੇਵਾ ਦੇ ਨਾਲ। ਦੇਖੋ ਹੁਣ ਕਿੰਨੇ ਆਮ ਲੋਕ ਜਾਂ ਕਿੰਨੇ ਕਮਾਉਣ ਵਾਲੇ ਹੋਰ ਵੀ ਇਹਦੇ ਆਲੇ ਦੁਆਲੇ ਹੈ, ਪਰ ਉਹਨਾਂ ਕੋਲੇ ਉਹ ਬਰਕਤ ਨਹੀਂ, ਉਹ ਉੱਥੇ ਦੀ ਉੱਥੇ ਹੀ ਆ, ਕਿਉਂਕਿ ਉਹ ਇਮਾਨਦਾਰ ਨਹੀਂ ਹੈ।
ਜੇ ਇਮਾਨਦਾਰ ਨਹੀਂ ਤਾਂ ਫਿਰ ਕੀ ਹੋ ਸਕਦੇ ਆ? ਜਿਹੜੇ ਇਮਾਨਦਾਰ ਨਹੀਂ ਆ ਉਹ ਕੀ ਹੋ ਸਕਦੇ? ਦੋ ਹੀ ਚੀਜ਼ਾਂ। ਉਹਨੇ ਕਿਹਾ ਜੇ ਥੋੜੇ ਚ ਇਮਾਨਦਾਰ ਜ਼ਿਆਦਾ ਦਿੱਤਾ ਜਾਊ, ਜੋ ਥੋੜੇ ਚ ਬੇਈਮਾਨ ਆ ਉਹ ਜਿਹੜਾ ਉਹਨਾਂ ਕੋਲੇ ਹੈ ਉਹ ਵੀ ਵਾਪਸ ਲੈ ਲਿਆ ਜਾਊ। ਪ੍ਰਭੂ ਦਾ ਜਿਹੜਾ ਇਰਾਦਾ ਹੈ ਤੁਹਾਨੂੰ ਵਧਾਉਣ ਦਾ ਹੈ। ਹਾਲੇਲੂਇਆ। ਪ੍ਰਭੂ ਦਾ ਇਰਾਦਾ ਕੀ ਹੈ? ਤੁਹਾਨੂੰ ਕਿੰਨੇ ਲੋਕ ਵਧਣ ਲਈ ਤਿਆਰ, ਵਧਣਾ ਚਾਹੁੰਦੇ? ਤੇ ਪ੍ਰਭੂ ਕਹਿੰਦਾ ਕਿੰਨੇ ਇਮਾਨਦਾਰ ਹੋਣ ਲਈ ਤਿਆਰ ਆ। ਹੁਣ ਦੇਖੋ ਵਧਣਾ ਉਹਨਾਂ ਨੇ ਹੈ ਜਿਹੜੇ ਥੋੜੇ ਚ ਵੀ ਇਮਾਨਦਾਰ। ਜੋ ਕੁਝ ਵੀ ਹੈ ਉਹਦੇ ਚ ਕੀ ਹੋ ਜਾਣਾ ਆਪਾਂ? ਜ਼ੋਰ ਨਾਲ ਬੋਲੋ। ਜੋ ਕੁਝ ਵੀ ਹੈ ਹਰ ਗੱਲ 'ਚ ਆਪਾਂ ਕੀ ਹੋ ਜਾਣਾ ਹੈ? ਪ੍ਰਾਰਥਨਾ ਕਰਨ ਵਿੱਚ, ਦਾਨ ਦਸਵੰਧ ਵਿੱਚ, ਸੰਡੇ ਚਰਚ ਆਉਣ ਵਿੱਚ, ਘਰੇ ਵੀ ਬੰਦਗੀ ਕਰਾਉਣ ਵਿੱਚ, ਪਵਿੱਤਰਤਾਈ ਵਿੱਚ ਇਮਾਨਦਾਰ, ਸੰਪੂਰਨਤਾਈ ਦੇ ਵਿੱਚ, ਆਗਿਆਕਾਰੀ ਵਿੱਚ, ਵਫਾਦਾਰੀ ਵਿੱਚ ਇਮਾਨਦਾਰ। ਤੇ ਦੇਖੋ ਫਿਰ ਪ੍ਰਭੂ ਕਿੱਦਾਂ, ਜਦੋਂ ਇਹ ਅੱਜ ਮੈਨੂੰ ਦੱਸ ਰਿਹਾ ਸੀ, ਮੈਂ ਕਿਹਾ ਵੀ ਤੇਰੀ ਵਫਾਦਾਰੀ ਦੇ ਕਾਰਨ ਵੇਖੋ ਇੱਕ ਕਮਰੇ ਤੋਂ ਤੇਰੀ ਕਿੱਡੀ ਸ਼ਾਨਦਾਰ ਕੋਠੀ ਦੀ ਬਰਕਤ ਰੱਬ ਨੇ ਦੇ ਦਿੱਤੀ। ਕਿਉਂਕਿ ਇਹਨੂੰ ਵੀ ਕਈ ਲੋਕ ਹਿਲਾਉਣ ਵਾਸਤੇ ਆਏ, ਤੂੰ ਇਸ ਚਰਚ ਆ ਜਾ, ਤੂੰ ਸਾਡੇ ਕੋਲੇ ਆ ਜਾ। ਪਰ ਇਹਨੇ ਫਿਰ ਜਦੋਂ ਵੇਖਿਆ ਵੀ ਹਿਸਾਬ ਕਿਤਾਬ ਖਰਾਬ ਕਰਨ ਵਾਲੀ ਟੀਮ ਆ ਜਿਹੜੇ ਮੇਰੇ ਕੋਲ ਆ ਰਹੇ, ਇਹਨੇ ਫਿਰ ਫੋਨ ਉਹਨਾਂ ਦੇ ਬੰਦ ਕਰ ਦਿੱਤੇ, ਚੱਕਣੇ ਤੇ ਸੁਣਨੇ। ਤੇ ਫਿਰ ਉਹ ਆਪੇ ਹੀ ਸਮਝ ਗਏ ਵੀ ਇਹ ਤੇ ਸਾਡੀ ਕੁੰਡੀ ਨਹੀਂ ਪਵੇਗੀ, ਤੇ ਆਪੇ ਮਗਰੋਂ ਲੈ ਗਏ। ਤੇ ਤੁਹਾਡੇ ਕੋਲੇ ਵੀ ਆ ਸਕਦੇ, ਤੁਹਾਨੂੰ ਬੇਈਮਾਨ ਬਣਾਉਣ ਲਈ ਆ ਸਕਦੇ, ਧੋਖੇਬਾਜ਼ ਬਣਾਉਣ ਲਈ ਆ ਸਕਦੇ, ਪਰ ਤੁਸੀਂ ਇਮਾਨਦਾਰ ਰਹਿਣਾ। ਬੋਲੋ ਕੀ ਰਹਿਣਾ? ਜਿਹੜਾ ਥੋੜੇ ਚ ਇਮਾਨਦਾਰ ਉਹਨੂੰ ਜ਼ਿਆਦਾ ਦਿੱਤਾ ਜਾਏਗਾ। ਬੋਲੋ ਕਿੱਦਾਂ ਦਿੱਤਾ ਜਾਏਗਾ? ਇਹ ਪਰਮੇਸ਼ਵਰ ਦਾ ਫੈਸਲਾ ਹੋ ਚੁੱਕਾ ਹੈ। ਇਸ ਲਈ ਆਓ ਆਪਣੇ ਹੱਥ ਉੱਪਰ ਚੱਕੋ, ਅੱਖਾਂ ਕਰੋ ਬੰਦ, ਤੇ ਪ੍ਰਭੂ ਦੇ ਨਾਲ ਅੱਜ ਇੱਕ ਨਵੀਂ ਆਪਾਂ ਕਮਿਟਮੈਂਟ ਕਰੀਏ ਕਿ ਪ੍ਰਭੂ ਚਲੋ ਪਿੱਛੇ ਥੋੜਾ ਬਹੁਤਾ ਲਾਪਰਵਾਹੀ ਹੋਈ ਆ, ਪਰ ਅੱਜ ਤੋਂ ਹੁਣ ਅਸੀਂ ਬਹੁਤਾ ਲੈਣ ਲਈ ਤਿਆਰ ਹਾਂ, ਤੇ ਪ੍ਰਭੂ ਅਸੀਂ ਤੁਹਾਡੇ ਨਾਲ ਵਫਾਦਾਰ ਹੋਣ ਲਈ ਤਿਆਰ ਹਾਂ। ਵਫਾਦਾਰ ਹੋਣਾ ਹੈ, ਵਫਾਦਾਰ। ਥੋੜੇ ਚੋਂ ਹੀ ਖੁਦਾ ਨੇ ਬਹੁਤਾ ਸ਼ੁਰੂ ਕੀਤਾ। ਜਦੋਂ ਸਭ ਤੋਂ ਪਹਿਲਾਂ ਉਹਨੇ ਇੱਕ ਹੀ ਆਦਮ ਰਚਿਆ ਸੀ, ਤੇ ਅੱਜ ਕਿੱਦਾਂ ਦੁਨੀਆ ਦੇਸ਼ਾਂ ਦੇ ਦੇਸ਼ ਭਰੇ ਪਏ ਆ। ਜਿਹੜੇ ਵੱਡੇ ਵਿਦਵਾਨ ਆ ਜ਼ਿਆਦਾ, ਉਹ ਹੁਣ ਇਸ ਗੱਲ ਦੇ ਲਈ ਵੀ ਚਿੰਤਾ ਕਰਦੇ ਕਿ ਦੁਨੀਆ ਵੱਧ ਗਈ ਤੇ ਕਿਵੇਂ ਨਾ ਕਿਵੇਂ ਘਟਾਈ ਜਾਏ, ਪੁੱਠੀਆਂ ਸਕੀਮਾਂ ਵੀ ਉਹ ਲਾ ਲੈਂਦੇ ਕਈ ਵਾਰੀ। ਤੋ ਦੇਖੋ ਕੀ ਆ ਕਿ ਪਰਮੇਸ਼ਰ ਨੇ ਜਿਨ੍ਹਾਂ ਨੂੰ ਵਧਾਉਣਾ ਉਹਨਾਂ ਨੂੰ ਕੋਈ ਵੀ ਘਟਾ।
ਤੋ ਆਪਾਂ ਨੂੰ ਪ੍ਰਭੂ ਨੇ ਵਧਾਉਣਾ ਹੈ, ਤੁਹਾਨੂੰ ਦੁਨੀਆ ਦੀ ਕੋਈ ਤਾਕਤ ਘਟਾ ਨਹੀਂ ਸਕਦੀ, ਤੁਹਾਡੀਆਂ ਬਰਕਤਾਂ ਨੂੰ ਘਟਾ ਨਹੀਂ ਸਕਦੀ, ਤੁਹਾਡੇ ਅਭਿਸ਼ੇਕ ਨੂੰ ਘਟਾ ਨਹੀਂ ਸਕਦੀ। ਪਰ ਤੁਸੀਂ ਵਫਾਦਾਰ ਰਹਿਣਾ ਹੈ ਪਰਮੇਸ਼ਵਰ ਨਾਲ, ਵਫਾਦਾਰ ਰਹਿਣਾ ਹੈ ਆਪਣੇ ਆਤਮਿਕ ਆਗੂਆਂ ਦੇ ਨਾਲ, ਆਪਣੇ ਚਰਚ ਦੇ ਨਾਲ, ਤਾਂ ਵੇਖੋ ਤੁਹਾਡੀਆਂ ਬਰਕਤਾਂ ਨੂੰ ਵਧਾਉਣ ਵਾਲਾ ਸਾਡੇ ਵਿਚਕਾਰ ਹੈ। ਹੱਥ ਉਠਾਈਏ, ਮੇਰੇ ਪਿੱਛੇ ਬੋਲੀਏ, ਪ੍ਰਭੂ ਯਿਸੂ ਜੀ, ਤੁਹਾਡਾ ਧੰਨਵਾਦ। ਤੁਸੀਂ ਆਪ ਕਿਹਾ ਹੈ, ਜਿਹੜਾ ਥੋੜੇ ਵਫਾਦਾਰ ਉਹਨੂੰ ਵੱਡਾ ਮਿਲੇਗਾ ਅਧਿਕਾਰ। ਅੱਜ ਅਸੀਂ ਫੈਸਲਾ ਕਰਦੇ ਹਾਂ, ਜੋ ਕੁਝ ਵੀ ਸਾਡੇ ਕੋਲ ਹੈ, ਅਸੀਂ ਵਫਾਦਾਰ ਹਾਂ, ਸੱਚਾ ਵਾਅਦਾ ਕਰਦੇ ਹਾਂ, ਕੋਈ ਬੇਈਮਾਨੀ ਨਹੀਂ ਕਰਾਂਗੇ, ਕੋਈ ਲਾਪਰਵਾਹੀ ਨਹੀਂ ਕਰਾਂਗੇ, ਇਮਾਨਦਾਰੀ ਨਾਲ, ਵਫਾਦਾਰੀ ਨਾਲ ਤੁਹਾਡੀ ਸੇਵਾ ਕਰਾਂਗੇ, ਤੁਹਾਡੇ ਰਾਜ ਵਿੱਚ ਚੱਲਾਂਗੇ, ਤੁਹਾਡੇ ਵਚਨ ਨੂੰ ਮੰਨਦੇ ਜਾਵਾਂਗੇ। ਅਸੀਂ ਬਹੁਤਾ ਲੈਣ ਦੇ ਲਈ ਤੁਹਾਡੀ ਹਜ਼ੂਰੀ 'ਚ ਆਏ ਹਾਂ, ਸਾਡੇ ਤੇ ਦਇਆ ਕਰ, ਬਹੁਤੇ ਨਾਲ ਸਾਨੂੰ ਬਲੈਸ ਕਰ ਦੇ। ਅਸੀਂ ਹੋਰ ਗਵਾਹੀਆਂ ਦੇਵਾਂਗੇ, ਤੁਹਾਡਾ ਕੰਮ ਹੋਰ ਵਧਾਵਾਂਗੇ, ਤੁਹਾਡੇ ਰਾਜ ਲਈ ਰੂਹਾਂ ਨੂੰ ਬਚਾਵਾਂਗੇ, ਤੁਹਾਡੀਆਂ ਗਵਾਹੀਆਂ ਦੇਵਾਂਗੇ, ਪਿੱਛੇ ਨਹੀਂ ਹਟਾਂਗੇ, ਕਿਉਂਕਿ ਤੂੰ ਸਾਡੇ ਨਾਲ ਹੈ, ਤੂੰ ਵਫਾਦਾਰਾਂ ਦੇ ਨਾਲ ਹੈ। ਸੱਚਾ ਫੈਸਲਾ ਕਰਦੇ ਹਾਂ। ਆਮੀਨ, ਆਮੀਨ। ਇੱਕ ਸ਼ਾਨਦਾਰ ਸਵਾਗਤ ਕਰੋ ਪ੍ਰਭੂ ਜੀ ਦਾ। ਰੀ ਬਾਬਾ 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 ਬਾਬਾ। ਗਲੋਰੀ ਟੂ ਜੀਸਸ। ਯਿਸੂ ਨਾਮ ਦੀ ਵਡਿਆਈ, ਯਿਸੂ ਨਾਮ 'ਚ ਸਵਰਗ ਖੁੱਲ ਜਾਏ। ਅੱਜ ਵਫਾਦਾਰ ਬੱਚਿਆਂ ਲਈ ਸਵਰਗ ਖੁੱਲ ਜਾਏ ਔਰ ਇਹ ਬਹੁਤਾ ਸਟਾਰਟ ਹੋ ਜਾਏ, ਮਸਹ ਸਟਾਰਟ ਹੋ ਜਾਏ, ਵਰਦਾਨ ਸਟਾਰਟ ਹੋ ਜਾਣ, ਦਰਸ਼ਨ ਸਟਾਰਟ ਹੋ ਜਾਣ, ਚਮਤਕਾਰ ਸਟਾਰਟ ਹੋ ਜਾਣ, ਬਿਜ਼ਨਸ ਸਟਾਰਟ ਹੋ ਜਾਣ, ਪਰਿਵਾਰ 'ਚ ਬਰਕਤਾਂ, ਚਮਤਕਾਰ ਔਰ ਖੁਸ਼ੀਆਂ, ਆਤਮਿਕ ਖੁਸ਼ੀਆਂ ਹੋ ਜਾਣ। ਹਰ ਬੁਰੀ ਹਵਾ ਬਵਾ ਦੂਰ ਚਲੀ ਜਾਏ, ਕੋਈ ਵੀ ਖਾਲੀ ਨਾ ਜਾਏ, ਇੱਕ ਵੀ ਅੱਜ ਖਾਲੀ ਨਾ ਜਾਏ। ਖੁਦਾਵੰਦ, ਤੂੰ ਸਵਰਗ ਨੂੰ ਖੋਲ ਦਿੱਤਾ ਹੈ। ਯਿਸੂ ਨੇ ਸੁਣ ਲਿਆ ਹੈ ਦੁਆਵਾਂ, ਸੁਣ ਲਿਆ ਹੈ ਇਕਰਾਰ, ਸਵਰਗ ਖੁੱਲ ਚੁੱਕਾ ਹੈ। ਨਵੀਆਂ ਗਵਾਹੀਆਂ ਹੋਣਗੀਆਂ ਤਿਆਰ। ਤੁਸੀਂ ਉਹਦਾ ਕੰਮ ਕਰੋਗੇ, ਉਹ ਤੁਹਾਡਾ ਕੰਮ ਕਰੇਗਾ। ਖੁਦਾਵੰਦ ਸਭ ਨੂੰ ਬਰਕਤ ਦੇਵੇ, ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।
ਆਮੀਨ।